ਕੱਢੀ ਸੀ ਉਹਨੇ ਵਾਰਨਿੰਗ, ਉਹ ਵੀ ਐਂਡ ਸੀਗੀ ਯਾਰ।
ਉਹ ਵੀ ਵਧੀਆ ਸੀ। ਅੱਛਾ, ਪੰਮਾ ਪੁੰਮਾ ਵਿੱਚ ਸਨ।
ਹਾਂ, ਸਿਰਾ ਸੀ, ਪੰਮਾ ਵਿੱਚ ਸੀ।
ਵਾਲ ਹੈ ਬਾਈ ਨੇ ਤਾਂ ਵਾਲ ਹੀ gippy ਤਰ੍ਹਾਂ ਖੜੇ ਕੀਤੇ ਨੇ।
ਹਾਂ ਬਸ।
ਇਹ ਇਹ ਬੰਦਾ ਇਹ ਬੰਦਾ ਫੈਨ ਆ ਉਹਦਾ ਪੂਰਾ।
ਹਾਂ।
ਯਾਰ
ਅਗਲੀ ਫਿਲਮ 'ਚ ਇਹਨੂੰ ਹੀ ਲੈਣਾ।
ਹੋਰ ਕੀ।
ਇਸ ਟਾਈਮ ਪੰਜਾਬੀ ਇੰਡਸਟਰੀ 'ਚ ਛਾਇਆ ਵਾ।
ਪੰਜਾਬੀ ਫਿਲਮਾਂ ਦੇਖਦੇ ਹੋਗੇ, gippy ਨੂੰ, gippy ਦੀ ਫਿਲਮ ਆ ਰਹੀ ਹੈ ਜੱਟ ਨੂੰ ਚੁੜੇਲ ਟੱਕਰੀ, ਪਹਿਲਾਂ ਵਾਰਨਿੰਗ ਆਈ ਹੈ, ਜਾਂ ਅਸੀਂ ਕਹੀਏ ਕੈਰੀ ਔਨ ਜੱਟਾ, ਇਹ ਤੇ ਕਿ ਗਾਣੇ ਗੁਣੇ ਸੁਣਦੇ gippy ਦੇ?
ਹਾਂ ਹਾਂ ਵੀਰੇ, ਸੁਣਦੇ ਆ, ਵਧੀਆ ਲੱਗਦੇ ਨੇ, ਵਧੀਆ ਗਾਉਂਦਾ,
ਸੁਣਦੇ ਆ ਜੀ, ਸੁਣਦੇ।
ਵਧੀਆ ਗਾਉਂਦਾ ਹੈ।
ਵਧੀਆ ਫਿਲਮਾਂ ਕੱਢਦਾ, ਕਾਮੇਡੀ ਹੁੰਦੀਆਂ ਨੇ, ਓਕੇ ਰਿਪੋਰਟ।
ਤੇ ਮਤਲਬ ਵਿਆਹਾਂ ਸ਼ਾਦੀਆਂ ਤੇ gippy ਕਾਫੀ ਵੱਜਦਾ ਪੰਜਾਬ 'ਚ ਅਸੀਂ ਗੱਲ ਕਰੀਏ ਤਾਂ।
ਹਾਂਜੀ ਹਾਂ, ਫੁੱਲ ਵੱਜਦਾ, ਵਧੀਆ।
ਤੇ ਬਈ ਅ, ਬਿਲਕੁਲ ਬਿਲਕੁਲ। ਤੇ ਮੁੱਛਾਂ ਮੱਛਾਂ ਪੂਰੀਆਂ ਰੱਖੀਆਂ ਨੇ, ਪੱਗ, ਇਹ ਪੱਗ ਪਟਿਆਲਾ ਸ਼ਾਹੀ ਪੱਗ ਹੁੰਦੀ ਹੈ?
ਇਹ ਪੱਗ ਪਟਿਆਲਾ ਸ਼ਾਹੀ ਵੀਰੇ।
ਪਟਿਆਲਾ ਸ਼ਾਹੀ ਪੱਗ ਹੈ ਨਾ।
ਹਾਂਜੀ ਹਾਂ।
ਬਾਈ ਦੀ ਮੇਲਾ ਹੋ ਰਿਹਾ ਨਾ,
ਨਹੀਂ, ਇਹ ਵੀ ਬਸ ਸੇਮ ਹੀ ਹੈ।
ਸੇਮ ਹੀ ਆ ਇਹ, ਜਿੱਧਰ ਨੂੰ ਇਹ ਜਿੱਧਰ ਨੂੰ ਰੱਖ ਲਿਆ ਰੱਖ
ਇਹ ਸਟਾਈਲ ਸਟਾਈਲ ਆ ਗਿਆ ਨਾ।
ਬਸ।
ਲਿਆ ਲੜ, ਬਸ।
ਅੱਛਾ, ਲਾੜ ਦਾ ਹੀ ਹੈ।
ਹਾਂਜੀ ਹਾਂ।
ਸਟਾਈਲ ਨੂੰ ਕੀ ਆ।
ਤੁਸੀਂ ਕਿੰਨਾ ਕੁ gippy ਦੇ ਗਾਣੇ ਗੁਣੇ ਸੁਣਦੇ ਰਹਿੰਦੇ ਹੋ?
ਸੁਣਦੇ ਆ ਵਾਧੂ, ਵਧੀਆ ਹੁੰਦੇ।
ਫਿਲਮਾਂ ਵੀ ਦੇਖਦੇ ਹੋ?
ਦੇਖਦੇ ਆ ਜੀ, ਦੇਖ
ਜਿਹੜੀ ਹੁਣ ਫਿਲਮ ਆ ਰਹੀ ਹੈ, ਤੁਸੀਂ ਦੇਖਿਆ ਟ੍ਰੇਲਰ ਸ਼ਾਇਦ ਹੁੰਦਾ?
ਦੇਖਿਆ ਦੇਖਿਆ।
ਦੇਖਿਆ।
ਹਾਂ, ਵਧੀਆ।
ਤੇ ਵਧੀਆ ਕਮੇਟੀ ਵੀ ਹੁੰਦੀ ਹੈ ਨਾ, ਫ- ਵਿੱਚ ਰਿਐਕਸ਼ਨ ਵਗੈਰਾ ਵੀ ਹੁੰਦੇ ਆ।
ਜਿਹੜੀ ਉਹਦੀ ਉਹ ਸੀਰੀਜ਼ ਕੱਢੀ ਸੀ ਉਹਨੇ ਵਾਰਨਿੰਗ,
ਹਾਂਜੀ ਹਾਂ, ਵਧੀਆ ਹੁੰਦੀ ਆ।
ਹਾਂ ਹਾਂ।
ਉਹ ਵੀ ਵਧੀਆ ਸੀ, ਉਹ
ਉਹ ਵੀ ਐਂਡ ਸੀਗੀ ਯਾਰ।
ਅੱਛਾ,
ਹਾਂਜੀ।
ਹਾਂ, ਸਿਰਾ ਸੀ,
ਪੰਮਾ ਪੁੰਮਾ ਵਿੱਚ ਸਨ।
ਹਾਂ, ਵਧੀਆ ਸੀ।
ਪੰਮਾ ਵਿੱਚ ਸੀ। ਹਾਂ, ਫੁੱਲ ਪ੍ਰੋਡਕਸ਼ਨ ਘੈਂਟ ਕਰਦਾ ਪੂਰੀ।
ਪੰਮੇ ਹਨਾ।
ਹਾਂ,
ਬਾਈ ਬਾਈ ਸੁਸਤ ਜਿਹੇ ਲੱਗਦੇ ਨੇ।
ਨਾ ਨਾ, ਸੁਸਤ ਤਾਂ ਨਹੀਂ ਹੈਗੇ।
ਨਹੀਂ, ਇਹ ਤੇ ਬਾਈ ਖਿੜੇ ਖਿੜੇ ਚਿਹਰੇ, ਤੁਹਾਡਾ ਥੋੜਾ ਸੁਸਤ ਜਿਹਾ ਲੱਗਿਆ ਕਿਤੇ ਕਈ ਵਾਰੀ।
ਨਹੀਂ ਨਹੀਂ, ਸਰੀਰ ਜਿਹਾ ਡਾਊਨ ਸੀਗਾ ਅੱਜ।
ਅੱਛਾ, ਸਰੀਰ ਡਾਊਨ ਹੈ।
ਹਾਂ।
ਚਾਹ ਚੂਹ ਚਾਹੀਦੀ ਯਾਰ?
ਨਹੀਂ ਯਾਰ, ਪੀਣੇ ਆਏ ਤੇ ਬਸ ਅਜੇ ਸਲਾਹ ਕਰ।
ਕਰ ਕਰੜੀ ਚਾਹ ਪਿਆਣੀ ਸੀ।
ਚਾਹ ਪਿਆਨੇ ਆ ਜੀ ਹੁਣ, ਕਹਿਣਾ ਕਰ।
ਆ ਪੀਣੇ ਆਏ ਤੇ ਚਾਹ ਚ, ਪੀਣੇ ਆਏ ਤੇ ਚਾਹ ਤੋਂ।
ਹੈਂ। gippy ਨੂੰ ਗਿੱਪ ਵਾਲ ਹੈ, ਬਾਈ ਨੇ ਤਾਂ ਵਾਲ ਹੀ gippy ਤਰ੍ਹਾਂ ਖੜੇ ਕੀਤੇ ਨੇ।
ਹਾਂ ਬਸ।
ਇਹ ਇਹ ਬੰਦਾ ਇਹ ਬੰਦਾ ਫੈਨ ਆ ਉਹਦਾ ਪੂਰਾ
ਹਾਂ।
ਯਾਰ ਵਾਲ ਵੇਖ, ਮੈਂ ਤਾਂ ਹਲੇ ਜੱਜਮੈਂਟ ਨਹੀਂ ਕੀਤੀ, ਵਾਲ ਵਾਲ ਵੇਖਿਆ ਤੇ gippy ਇਹ ਤਾਂ ਲੱਗਦਾ ਹੀ ਕਿ
ਹੈ। ਅਗਲੀ ਫਿਲਮ ਅਗਲੀ ਫਿਲਮ 'ਚ ਇਹਨੂੰ ਹੀ ਲੈਣਾ।
ਹੋਰ ਕੀ।
ਲੱਗਦਾ ਹੀ gippy ਪਿਆ ਜਮਾ।
ਹੂੰ ਹੂੰ। ਨਹੀਂ, ਵਧੀਆ ਬਈ ਬੰਦਾ ਪੂਰਾ ਰੌਣਕੀ ਚਿਕਨ ਫਿਲਮਾਂ ਫੁਲਮਾਂ ਯਾਰ, ਕਮੇਡੀ ਬੜੀ ਘੈਂਟ ਕਰਦਾ ਬੰਦਾ। ਉਹ ਮਤਲਬ ਜੈਨੂਅਲ ਜਿੱਕਣ ਆਪਾਂ ਦੇਖੀਏ, ਆਪਾਂ ਫਿਲਮਾਂ ਦੇਖਦੇ ਹਾਂ, ਹੋਰ ਵੀ ਦੇਖਦੇ ਹਾਂ ਫਿਲਮਾਂ, ਪਰ ਉਹ
ਬਿਲਕੁਲ। ਹੂੰ ਹੂੰ
ਵੀ ਹੁਣ ਇਸ ਟਾਈਮ ਇਸ ਟਾਈਮ ਪੰਜਾਬੀ ਇੰਡਸਟਰੀ 'ਚ ਛਾਇਆ ਵਾ।
ਲੈਦੀ ਲੱਗੇ ਹੁੰਦੀ ਆ ਯਾਰ ਉਹਦੀ ਫਿਲਮ ਨਾ।
ਛਾਇਆ ਹੋਇਆ।
ਹੂੰ।
ਤੇ ਬਾਈ ਜੇਕਰ ਇਹਨਾਂ ਤੇ ਹੈਲਮਟ ਲਾਣਾ ਪੈ ਜੇ ਵਾਲਾਂ ਤੇ, ਫਿਰ ਤਾਂ ਵਾਲ ਐਨ
ਹੈਲਮਟ ਦੀ ਤਾਂ ਲੋੜ ਹੀ ਨਹੀਂ ਪੈਂਦੀ ਆਪਾਂ ਨੂੰ।
ਐ ਫਿਰ ਜਾਂ ਹੈਲਮਟ ਮੈਂ ਫੜ ਕੇ ਰੱਖਿਆ ਇਹ ਗੱਡੀ ਵਾਲਾ ਨਹੀਂ ਬੰਦਾ ਸੀ ਕਹਿੰਦਾ ਗੱਡੀਆਂ 'ਚ ਰਵੇ ਯਾਰ, ਕਿਉਂ ਲੈਣਾ ਕਿਉਂ ਹੈ?
ਹਾਂ, ਇਹ ਤਾਂ ਹੈ। ਹਾਂ। ਹਾਂ, ਨਹੀਂ ਇਹ ਤਾਂ ਹੈ।
ਮਿਹਨਤ ਤਾਂ ਕਾਫੀ ਲੱਗਦੀ ਆ।
ਮੋਟਰਸਾਈਕਲ ਤੇ ਆਪਾਂ ਬਿਠਾ।
ਨਹੀਂ, ਮਿਹਨਤ ਤਾਂ ਬਹੁਤ ਲੱਗਦੀ ਆ।
ਸਵੇਰੇ ਲੱਗ ਜਾਂਦਾ ਚਾਰ ਵਜੇ।
ਇੱਕ ਵਾਰੀ ਤਾਂ ਵਾਲਾਂ 'ਚ ਧੂੰਆਂ ਕਢਾ ਦਿੰਦੇ।
ਹੋਰ ਕੀ ਯਾਰ।
ਇੱਕ ਮੈਂ ਤੁਹਾਨੂੰ ਗੱਲ, ਸਾਡੇ ਨਾਲ ਇੱਕ ਮੁੰਡਾ ਹੁੰਦਾ ਸੀ, ਜਦੋਂ ਤੱਕ ਵਾਲਾਂ 'ਚ ਧੂੰਆਂ ਨਹੀਂ ਨਿਕਲਦਾ ਸੀ, ਉਹ ਛੱਡਦਾ ਨਹੀਂ ਹੁੰਦਾ ਸੀ ਡਰਾਈਵ ਦਾ ਕਹਿਣਾ।
ਨਾ, ਇਹ ਤਾਂ ਹੈ।
ਕੱਢੀ ਸੀ ਉਹਨੇ ਵਾਰਨਿੰਗ, ਉਹ ਵੀ ਐਂਡ ਸੀਗੀ ਯਾਰ।
ਉਹ ਵੀ ਵਧੀਆ ਸੀ। ਅੱਛਾ, ਪੰਮਾ ਪੁੰਮਾ ਵਿੱਚ ਸਨ।
ਹਾਂ, ਸਿਰਾ ਸੀ, ਪੰਮਾ ਵਿੱਚ ਸੀ।
ਵਾਲ ਹੈ ਬਾਈ ਨੇ ਤਾਂ ਵਾਲ ਹੀ gippy ਤਰ੍ਹਾਂ ਖੜੇ ਕੀਤੇ ਨੇ।
ਹਾਂ ਬਸ।
ਇਹ ਇਹ ਬੰਦਾ ਇਹ ਬੰਦਾ ਫੈਨ ਆ ਉਹਦਾ ਪੂਰਾ।
ਹਾਂ।
ਯਾਰ
ਅਗਲੀ ਫਿਲਮ 'ਚ ਇਹਨੂੰ ਹੀ ਲੈਣਾ।
ਹੋਰ ਕੀ।
ਇਸ ਟਾਈਮ ਪੰਜਾਬੀ ਇੰਡਸਟਰੀ 'ਚ ਛਾਇਆ ਵਾ।
ਪੰਜਾਬੀ ਫਿਲਮਾਂ ਦੇਖਦੇ ਹੋਗੇ, gippy ਨੂੰ gippy ਦੀ ਫਿਲਮ ਆ ਰਹੀ ਹੈ ਜੱਟ ਨੂੰ ਚੁੜੇਲ ਟੱਕਰੀ, ਪਹਿਲਾਂ ਵਾਰਨਿੰਗ ਆਈ ਹੈ ਜਾਂ ਅਸੀਂ ਕਹੀਏ ਕੈਰੀ ਔਨ ਜੱਟਾ, ਇਹ ਤੇ ਕਿ ਗਾਣੇ ਗੁਣੇ ਸੁਣਦੇ gippy ਦੇ?
ਹਾਂ ਹਾਂ ਵੀਰੇ, ਸੁਣਦੇ ਆ, ਵਧੀਆ ਲੱਗਦੇ ਨੇ, ਵਧੀਆ ਗਾਉਂਦਾ,
ਸੁਣਦੇ ਆ ਜੀ, ਸੁਣਦੇ।
ਵਧੀਆ ਗਾਉਂਦਾ ਹੈ।
ਵਧੀਆ ਫਿਲਮਾਂ ਕੱਢਦਾ, ਕਾਮੇਡੀ ਹੁੰਦੀਆਂ ਨੇ, ਓਕੇ ਰਿਪੋਰਟ।
ਤੇ ਮਤਲਬ ਵਿਆਹਾਂ ਸ਼ਾਦੀਆਂ ਤੇ gippy ਕਾਫੀ ਵੱਜਦਾ ਪੰਜਾਬ 'ਚ ਅਸੀਂ ਗੱਲ ਕਰੀਏ ਤਾਂ।
ਹਾਂਜੀ ਹਾਂ, ਫੁੱਲ ਵੱਜਦਾ, ਵਧੀਆ।
ਤੇ ਬਈ ਅ, ਬਿਲਕੁਲ ਬਿਲਕੁਲ। ਤੇ ਮੁੱਛਾਂ ਮੱਛਾਂ ਪੂਰੀਆਂ ਰੱਖੀਆਂ ਨੇ, ਪੱਗ, ਇਹ ਪੱਗ ਪਟਿਆਲਾ ਸ਼ਾਹੀ ਪੱਗ ਹੁੰਦੀ ਹੈ?
ਇਹ ਪੱਗ ਪਟਿਆਲਾ ਸ਼ਾਹੀ ਵੀਰੇ।
ਪਟਿਆਲਾ ਸ਼ਾਹੀ ਪੱਗ ਹੈ ਨਾ।
ਹਾਂਜੀ ਹਾਂ।
ਬਾਈ ਦੀ ਮੇਲਾ ਹੋ ਰਿਹਾ ਨਾ।
ਨਹੀਂ, ਇਹ ਵੀ ਬਸ ਸੇਮ ਹੀ ਹੈ।
ਸੇਮ ਹੀ ਆ। ਇਹ ਜਿੱਧਰ ਨੂੰ ਇਹ ਜਿੱਧਰ ਨੂੰ ਰੱਖ ਲਿਆ
ਇਹ ਸਟਾਈਲ ਸਟਾਈਲ ਆ ਗਿਆ ਨਾ।
ਬਸ ਹਾਂ।
ਰੱਖ ਲਿਆ ਲੜ, ਬਸ।
ਅੱਛਾ, ਲਾੜ ਦਾ ਹੀ ਹੈ।
ਹਾਂਜੀ ਹਾਂ।
ਸਟਾਈਲ ਨੂੰ ਕੀ ਆ।
ਤੁਸੀਂ ਕਿੰਨਾ ਕੁ gippy ਦੇ ਗਾਣੇ ਗੁਣੇ ਸੁਣਦੇ ਰਹਿੰਦੇ ਹੋ?
ਸੁਣਦੇ ਆ ਵਾਧੂ, ਵਧੀਆ ਹੁੰਦੇ ਆ।
ਫਿਲਮਾਂ ਵੀ ਦੇਖਦੇ ਹੋ?
ਦੇਖਦੇ ਆ ਜੀ, ਦੇਖ
ਜਿਹੜੀ ਹੁਣ ਫਿਲਮ ਆ ਰਹੀ ਹੈ, ਤੁਸੀਂ ਦੇਖਿਆ ਟ੍ਰੇਲਰ ਸ਼ਾਇਦ ਹੁੰਦਾ?
ਦੇਖਿਆ ਦੇਖਿਆ।
ਦੇਖਿਆ।
ਹਾਂ, ਵਧੀਆ।
ਤੇ ਵਧੀਆ ਕਮੇਡੀ ਵੀ ਹੁੰਦੀ ਹੈ ਨਾ, ਫ- ਵਿੱਚ ਐਕਸ਼ਨ ਵਗੈਰਾ ਵੀ ਹੁੰਦੇ ਆ।
ਜਿਹੜੀ ਉਹਦੀ ਉਹ ਸੀਰੀਜ਼ ਕੱਢੀ ਸੀ ਉਹਨੇ ਵਾਰਨਿੰਗ,
ਹਾਂਜੀ ਹਾਂ, ਵਧੀਆ ਹੁੰਦੀ ਆ।
ਹਾਂ ਹਾਂ।
ਉਹ ਵੀ ਵਧੀਆ ਸੀ, ਉਹ
ਉਹ ਵੀ ਐਂਡ ਸੀਗੀ ਯਾਰ।
ਅੱਛਾ,
ਦੇਖੀ ਸੀ। ਹਾਂਜੀ।
ਹਾਂ, ਸਿਰਾ ਸੀ,
ਪੰਮਾ ਪੁੰਮਾ ਵਿੱਚ ਸੀ ਨਾ?
ਹਾਂ, ਵਧੀਆ ਸੀ।
ਪੰਮਾ ਵਿੱਚ ਸੀ। ਹਾਂ, ਫੁੱਲ ਪ੍ਰੋਡਕਸ਼ਨ ਘੈਂਟ ਕਰਦਾ ਪੂਰੀ।
ਪੰਮੇ ਹੈ ਨਾ।
ਹਾਂ।
ਬਾਈ ਬਾਈ ਸੁਸਤ ਜਿਹੇ ਲੱਗਦੇ ਨੇ।
ਨਾ ਨਾ, ਸਸਤ ਤਾਂ ਨਹੀਂ ਹੈਗੇ।
ਨਹੀਂ, ਇਹ ਤੇ ਬਾਈ ਖਿੜੇ ਖਿੜੇ ਚਿਹਰੇ, ਤੁਹਾਡਾ ਥੋੜਾ ਸੁਸਤ ਜਿਹਾ ਲੱਗਿਆ ਕਿਤੇ ਕਈ ਵਾਰੀ।
ਨਹੀਂ ਨਹੀਂ, ਸਰੀਰ ਜਿਹਾ ਡਾਊਨ ਸੀਗਾ ਅੱਜ।
ਅੱਛਾ, ਸਰੀਰ ਡਾਊਨ ਹੈ।
ਹਾਂ।
ਚਾਹ ਚੂਹ ਚਾਹੀਦੀ ਯਾਰ?
ਨਹੀਂ ਯਾਰ, ਪੀਣੇ ਆਏ ਤੇ ਬਸ ਅਜੇ ਸਲਾਹ ਕਰ।
ਕਰ ਕਰੜੀ ਚਾਹ ਪਿਆਣੀ ਸੀ।
ਚਾਹ ਪਿਆਨੇ ਆ ਜੀ ਹੁਣ, ਕਹਿਣਾ ਕਰ।
ਆ ਪੀਣੇ ਆਏ ਤੇ ਚਾਹ ਚ, ਪੀਣੇ ਆਏ ਤੇ ਚਾਹ ਤਾਂ।
ਹੈਂ। gippy ਨੂੰ ਗਿੱਪ ਵਾਲ ਹੈ, ਬਾਈ ਨੇ ਤਾਂ ਵਾਲ ਹੀ gippy ਤਰ੍ਹਾਂ ਖੜੇ ਕੀਤੇ ਨੇ।
ਬਸ ਬਸ।
ਹਾਂ ਬਸ।
ਕਿਆ ਬਾਤ ਹੈ,
ਇਹ ਇਹ ਬੰਦਾ ਇਹ ਬੰਦਾ ਫੈਨ ਆ ਉਹਦਾ ਪੂਰਾ।
ਹਾਂ।
ਯਾਰ ਵਾਲ ਵੇਖ, ਮੈਂ ਤਾਂ ਹਲੇ ਜੱਜਮੈਂਟ ਨਹੀਂ ਕੀਤੀ, ਵਾਲਾਂ ਵੱਲ ਵੇਖਿਆ ਤੇ gippy ਇਹ ਤਾਂ ਲੱਗਦਾ ਹੀ ਕਿ
ਹੈ। ਅਗਲੀ ਫਿਲਮ ਅਗਲੀ ਫਿਲਮ 'ਚ ਇਹਨੂੰ ਹੀ ਲੈਣਾ।
ਹੋਰ ਕੀ।
ਲੱਗਦਾ ਹੀ gippy ਪਿਆ ਜਮਾ।
ਹੂੰ ਹੂੰ ਨਹੀਂ, ਵਧੀਆ ਬਈ ਬੰਦਾ ਪੂਰਾ ਰੌਣਕੀ ਚਿਕਨ ਫਿਲਮਾਂ ਫੁਲਮਾਂ ਯਾਰ, ਕਮੇਡੀ ਬੜੀ ਘੈਂਟ ਕਰਦਾ ਬੰਦਾ। ਉਹ ਮਤਲਬ ਜੈਨੂਅਲ ਜਿੱਕਣ ਆਪਾਂ ਦੇਖੀਏ, ਆਪਾਂ ਫਿਲਮਾਂ ਦੇਖਦੇ ਹਾਂ, ਹੋਰ ਵੀ ਦੇਖਦੇ ਹਾਂ ਫਿਲਮਾਂ, ਪਰ ਉਹ
ਬਿਲਕੁਲ। ਹੂੰ ਹੂੰ
ਵੀ ਹੁਣ ਇਸ ਟਾਈਮ ਇਸ ਟਾਈਮ ਪੰਜਾਬੀ ਇੰਡਸਟਰੀ 'ਚ ਛਾਇਆ ਵਾ।
ਲੈਦੀ ਲੱਗੇ ਹੁੰਦੀ ਆ ਯਾਰ ਉਹਦੀ ਫਿਲਮ ਨਾ।
ਛਾਇਆ ਹੋਇਆ।
ਹੂੰ।
ਤੇ ਬਾਈ ਜੇਕਰ ਇਹਨਾਂ ਤੇ ਹੈਲਮਟ ਲਾਣਾ ਪੈ ਜੇ ਵਾਲਾਂ ਤੇ, ਫਿਰ ਤਾਂ ਵਾਲ ਐ
ਹੈਲਮਟ ਦੀ ਤਾਂ ਲੋੜ ਹੀ ਨਹੀਂ ਪੈਂਦੀ ਆਪਾਂ ਨੂੰ।
ਐ ਫਿਰ ਜਾਂ ਹੈਲਮਟ ਮੈਂ ਫੜ ਕੇ ਰੱਖਿਆ
ਹਾਂ, ਇਹ ਤਾਂ ਹੈ।
ਗੱਡੀ 'ਚ ਡਰਾਈਵ ਕਰਦਾ ਹੈ, ਬਾਈਕ ਤੇ ਜਾਂਦਾ।
ਇਹ ਗੱਡੀ ਵਾਲਾ ਨਹੀਂ ਬੰਦਾ ਸੀ ਕਹਿੰਦਾ ਗੱਡੀਆਂ 'ਚ ਰਵੇ ਯਾਰ, ਕਿਉਂ ਲੈਣਾ ਕਿਉਂ ਹੈ?
ਹਾਂ। ਹਾਂ, ਨਹੀਂ ਇਹ ਤਾਂ ਹੈ।
ਇਹਨੂੰ ਮੋਟਰਸਾਈਕਲ ਤੇ ਆਪਾਂ ਬਿਠਾ
ਮਿਹਨਤ ਤਾਂ ਕਾਫੀ ਲੱਗਦੀ ਆ।
ਨਹੀਂ, ਮਿਹਨਤ ਤਾਂ ਬਹੁਤ ਲੱਗਦੀ ਆ।
ਸਵੇਰੇ ਲੱਗ ਜਾਂਦਾ ਚਾਰ ਵਜੇ।
ਇੱਕ ਵਾਰੀ ਤਾਂ ਵਾਲਾਂ 'ਚ ਧੂੰਆਂ ਕਢਾ ਦਿੰਦੇ।
ਹੋਰ ਕੀ ਯਾਰ।
ਇੱਕ ਮੈਂ ਤੁਹਾਨੂੰ ਗੱਲ, ਸਾਡੇ ਨਾਲ ਇੱਕ ਮੁੰਡਾ ਹੁੰਦਾ ਸੀ, ਜਦੋਂ ਤੱਕ ਵਾਲਾਂ 'ਚ ਧੂੰਆਂ ਨਹੀਂ ਨਿਕਲਦਾ ਸੀ, ਉਹ ਛੱਡਦਾ ਨਹੀਂ ਹੁੰਦਾ ਸੀ ਡਰਾਈਵਰ ਦਾ ਕਹਿਣਾ।
ਨਾ, ਇਹ ਤਾਂ ਹੈ।